ਅਸੀਂ ਇਸ ਵਕਤ ਪਾਤੜਾਂ ਜਿਹੜੇ ਕਿ ਸਾਬਕਾ ਪੁਲਿਸ ਅਧਿਕਾਰੀ ਆ, ਅਸੀਂ ਉਹਨਾਂ ਦੇ ਦਫ਼ਤਰ ਵਿੱਚ ਪਹੁੰਚੇ ਆ। ਉਹਨਾਂ ਵੱਲੋਂ ਵੀ ਇੱਕ ਵੱਡਾ ਸਮਾਜ ਸੇਵੀ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਉਪਰਾਲੇ ਦੇ ਵਿੱਚ ਜਿਹੜੇ ਹੜ੍ਹ ਪੀੜਤ ਲੋਕ ਆਏ ਨੇ, ਉਹਨਾਂ ਦੇ ਵਾਸਤੇ ਇਹਨਾਂ ਵੱਲੋਂ ਫੰਡ ਦਿੱਤਾ ਜਾ ਰਿਹਾ ਹੈ, ਕਿਉਂਕਿ ਇਸ ਵਕਤ ਜਿਹੜਾ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਮੁਲਾਜ਼ਮ ਨੇ, ਕਾਂਸਟੇਬਲ ਤੋਂ ਲੈ ਕੇ ASI, constable, inspector, sub inspector ਜਾਂ ਐਸਪੀ ਤੱਕ ਰੈਂਕ ਦੇ ਇੱਥੇ ਜਿਹੜੇ ਅਧਿਕਾਰੀ ਪਹੁੰਚੇ ਹੋਏ ਨੇ। ਇਹਨਾਂ ਵੱਲੋਂ ਜਿਹੜੇ ਕਿ ਪਟਿਆਲਾ ਇਲਾਕੇ ਦੇ ਵਿੱਚ ਹੜ੍ਹ ਆਇਆ ਸੀਗਾ, ਉਸ ਹੜ੍ਹ ਪੀੜਤ ਲੋਕਾਂ ਵਾਸਤੇ ਇਹਨਾਂ ਵੱਲੋਂ ਇੱਕ ਸਹਾਇਤਾ ਰਾਸ਼ੀ ਦਿੱਤੀ ਜਾ ਰਹੀ ਹੈ। ਇਹਨਾਂ ਪਾਤੜਾਂ ਸਬ ਡਿਵੀਜ਼ਨ ਵੱਲੋਂ ਵੀ ਜਿਹੜੇ ਕਿ ਇੰਸਪੈਕਟਰ ਲਖਵਿੰਦਰ ਸਿੰਘ ਸੰਧੂ, ਉਹਨਾਂ ਦੀ ਪ੍ਰਧਾਨਗੀ ਹੇਠ ਇੱਥੇ ਪਾਤੜਾਂ ਦੇ ਵਿੱਚੋਂ 85,000 ਰੁਪਏ ਦੀ ਰਾਸ਼ੀ ਭੇਜੀ ਗਈ ਹੈ। ਔਰ ਇਹਨਾਂ ਕਿਹਾ ਕਿ ਸਾਡੇ ਵੱਲੋਂ ਇੱਥੇ ਹੋਰ ਵੀ ਕਈ ਉਪਰਾਲੇ ਕੀਤੇ ਜਾਣਗੇ ਜਿਹੜੇ ਸਮਾਜ ਸੇਵਾ ਦੇ ਵਿੱਚ ਵੱਡਾ ਯੋਗਦਾਨ ਹੋਵੇਗਾ। ਅਸੀਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ ਕਿਸ ਤਰ੍ਹਾਂ ਦੇ ਉਪਰਾਲੇ ਹੋਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਕੀਤੇ ਜਾਣਗੇ ਔਰ ਅੱਜ ਜਿਹੜਾ ਇਹਨਾਂ ਨੇ ਇੱਕ ਇਹ ਚੰਗਾ ਕਦਮ ਚੁੱਕਣ
ਲੋਕਾਂ ਵਾਸਤੇ ਇੱਥੇ ਸਹਾਇਤਾ ਕਰਨ ਵਾਸਤੇ ਉਹਨਾਂ ਨੇ ਕੁਛ ਰਾਸ਼ੀ ਦਿੱਤੀ ਆ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਇੱਥੇ ਅੱਜ ਜਿਹੜੇ ਇਹਨਾਂ ਨੇ ਉਲੀਕਿਆ ਹੈ, ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਲੰਮਾ ਸਮਾਂ ਇਹਨਾਂ ਨੇ ਆਪਣੀ ਸਰਵਿਸ ਕੀਤੀ ਹੈ ਔਰ ਉਸ ਨੌਕਰੀ ਦੌਰਾਨ ਵੀ ਇਹਨਾਂ ਨੇ ਇਸ ਇਲਾਕੇ ਦੇ ਵਿੱਚ ਕਾਫੀ ਚੰਗੀਆਂ ਸੇਵਾਵਾਂ ਦਿੱਤੀਆਂ ਸੀਗੀਆਂ, ਪਰ ਅੱਜ ਜਿਹੜੇ ਇਹ ਸਮਾਜ ਸੇਵੀ ਕੰਮਾਂ ਦੇ ਵਿੱਚ ਅੱਜ ਨਿੱਤਰ ਰਹੇ ਨੇ। ਅਸੀਂ ਗੱਲ ਕਰਦੇ ਹਾਂ ਕਿ ਕੁਝ ਅੱਜ ਇਹਨਾਂ ਨੇ ਜਿਹੜਾ ਕਿ ਹੜ੍ਹ ਪੀੜਤ ਲੋਕਾਂ ਵਾਸਤੇ ਇੱਥੇ ਉਪਰਾਲੇ ਕੀਤੇ ਆ।
ਇਹ ਜਿਹੜਾ ਬਰਸਾਤਾਂ ਦੇ ਦਿਨਾਂ ਵਿੱਚ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਨੁਕਸਾਨ ਹੋਇਆ, ਉਸ ਦੇ ਸੰਬੰਧ ਵਿੱਚ ਸਾਡੀ ਪੰਜਾਬ ਐਸੋਸੀਏਸ਼ਨ ਪੁਲਿਸ ਪੈਨਸ਼ਨਰ ਨੇ ਇਹ ਵੀ ਆਪਣੇ ਉਹ ਇਕੱਠ ਕੀਤਾ ਸੀ ਵੀ ਇਹਦੇ ਵਿੱਚ ਆਪਾਂ ਵੀ ਲੋਕਾਂ ਦੀ ਮਦਦ ਕਰੀਏ। ਉਸੇ ਲੜੀ ਦੇ ਸੰਬੰਧ ਵਿੱਚ ਸਾਡੀ ਪਾਤੜਾਂ ਪਟਿਆਲਾ ਯੂਨੀਅਨ ਨੇ ਪਾਤੜਾਂ ਸਬ ਡਿਵੀਜ਼ਨ ਦੇ ਲੋਕ ਆਪਣੇ ਪੈਨਸ਼ਨਰਾਂ ਨੂੰ ਇਹ ਫੰਡ ਇਕੱਠਾ ਕਰਨ ਵਾਸਤੇ ਬੇਨਤੀ ਕੀਤੀ ਸੀ। ਉਸੇ ਲੜੀ ਦੇ ਵਿੱਚ ਅਸੀਂ ਪਾਤੜਾਂ ਸਬ ਡਿਵੀਜ਼ਨ ਦੇ ਪੈਨਸ਼ਨਰਾਂ ਨੇ 85,000 ਰੁਪਇਆ ਇਕੱਠਾ ਕਰਕੇ ਅਸੀਂ ਆਪਣੀ ਪਟਿਆਲਾ ਜ਼ਿਲ੍ਹੇ ਦੀ ਇਕਾਈ ਨੂੰ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਦੇ ਰਹੇ ਹਾਂ ਤੇ ਧੰਨਵਾਦ।
ਕਿਉਂਕਿ ਇੱਕ ਚੰਗਾ ਉਪਰਾਲਾ ਹੈ ਇਸ ਇਲਾਕੇ ਦੇ ਵਿੱਚ ਜਿਹੜੇ ਕਿ ਕਾਫੀ ਹੜ੍ਹ ਪ੍ਰਭਾਵਿਤ ਪਿੰਡ ਵੀ ਸੀਗੇ, ਕਿਉਂਕਿ ਪਿੰਡਾਂ ਦੇ ਵਿੱਚੋਂ ਹੀ ਇਹ ਜਿਹੜੇ ਨਿਕਲ ਕੇ ਇਹਨਾਂ ਵੱਲੋਂ ਸਰਵਿਸ ਦੇ ਵਿੱਚ ਜਿਹੜੀ ਨੌਕਰੀ ਜੁਆਇਨ ਕੀਤੀ ਸੀ ਔਰ ਉਸੇ ਹੀ ਮਿੱਟੀ ਨੂੰ ਇਹ ਹੁਣ ਦੁਬਾਰੇ ਛੱਡਣਾ ਨਹੀਂ ਚਾਹੁੰਦੇ। ਜਿਹੜੇ ਇਹਨਾਂ ਦੇ ਸੀਨੀਅਰ ਅਧਿਕਾਰੀ ਇਹਨਾਂ ਨਾਲ ਰਹਿ ਚੁੱਕੇ ਆ, ਬਰਾੜ ਸਾਹਿਬ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਔਰ ਇਹ ਜਿਹੜਾ ਇੱਕ ਚੰਗਾ ਉਪਰਾਲਾ ਹੈ, ਕਿਉਂਕਿ ਇਸ ਵਕਤ ਜਿਹੜਾ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਦਾ ਉਪਰਾਲਾ ਬਹੁਤ ਸ਼ਲਾਘਾਯੋਗ ਹੈ। ਸਰ, ਕਿੰਨੇ ਮੁਲਾਜ਼ਮ ਇਸ ਵਕਤ ਜਿਹੜੇ ਕਿ ਇੱਥੇ ਰਿਟਾਇਰਮੈਂਟ ਜਿਹੜੇ ਹੜ੍ਹ ਪੀੜਤਾਂ ਵਾਸਤੇ ਸਹਾਇਤਾ ਕਰ ਰਹੇ ਆ, ਕਿੰਨੀ?
ਸਾਡੇ ਪਟਿਆਲੇ ਵਿੱਚ Sukhwinder Manjeet Singh Brar, SP retired, as a advocate Patiala job ਕਰਦਾ। ਬਾਕੀ ਹੋਰ ਸੋਸ਼ਲ ਐਕਟੀਵਿਟੀ 'ਚ ਪਾਰਟੀਸਪੇਟ ਕਰੀਦਾ ਅਤੇ ਸਾਡੇ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਸੁਖਵਿੰਦਰ ਸਿੰਘ ਜੀ ਪ੍ਰਧਾਨ ਆ, ਜਿਨ੍ਹਾਂ 'ਚ ਪ੍ਰੇਮ ਸਿੰਘ ਪੰਜੋਲਾ ਸਾਹਿਬ, ਸਾਡੇ ਆਪਣੇ DSP Nahar Singh ਅਤੇ ਕਰਨੈਲ ਸਿੰਘ, ਸਾਰੇ ਅਸੀਂ ਪਟਿਆਲੇ ਆਏ ਹਾਂ। ਸਾਡੇ ਪਟਿਆਲੇ ਡਿਸਟ੍ਰਿਕਟ 'ਚ 1600 ਦੇ ਕਰੀਬ ਰਿਟਾਇਰ ਪੁਲਿਸ ਮੁਲਾਜ਼ਮ ਆ, ਜਿਹੜੇ ਕਿ ਉੱਥੇ ਰੋਜ਼ ਹਰ ਮਹੀਨੇ ਸਾਡੀ ਮੀਟਿੰਗ ਹੁੰਦੀ ਆ। ਉਹਦੇ ਵਿੱਚ ਸਾਰੇ ਜਿਹੜੇ ਕਰੰਟ ਵਿਸ਼ੇ ਆ, ਉਹਨਾਂ 'ਤੇ ਗੱਲਬਾਤ ਹੁੰਦੀ ਆ। ਹੁਣ ਪੰਜਾਬ ਵਿੱਚ ਬਹੁਤ ਹੜ੍ਹ ਆਏ, ਜਿਨ੍ਹਾਂ ਦੇ ਨਾਲ ਆਪਣੇ ਲੋਕਾਂ ਦਾ ਬਹੁਤ ਜ਼ਿਆਦਾ ਮਾਲੀ ਜਾਨੀ ਅਤੇ ਮਾਲੀ ਨੁਕਸਾਨ ਹੋਇਆ, ਨਾਲੇ ਲੋਕਾਂ ਦੀਆਂ ਫਸਲਾਂ ਮਾਰੀਆਂ ਗਈਆਂ। ਉਹਦੇ ਸੰਬੰਧ 'ਚ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਸੀਗਾ ਕਿ ਆਪਾਂ ਵੀ ਆਪਣਾ ਇੱਕ ਇੱਕ ਦਿਨ ਦੀ ਪੈਨਸ਼ਨ ਇਕੱਠੀ ਕਰਕੇ ਸਾਰੇ ਮੁਲਾਜ਼ਮ ਉਹਨਾਂ ਨੂੰ ਦੇਈਏ, ਤਾਂ ਕਿ ਵੱਧ ਚੜ੍ਹ ਕੇ ਲੋਕਾਂ ਦੀ ਜਿਹੜੀ ਆਫਤ ਆਈ ਆ, ਕਿਉਂਕਿ ਲੋਕਾਂ ਦੇ ਸਾਰੀ ਉਮਰ ਦੇ ਘਰ ਜਿਹੜੇ ਬਣਾਏ ਸੀ ਜਾਂ ਜਿੰਨੀ ਪ੍ਰੋਪਰਟੀ ਸੀ ਜਾਂ ਜਿੰਨਾ ਸਮਾਨ ਸੀ, ਉਹ ਸਾਰਾ ਰੁੜ ਗਿਆ। ਇਸ ਕਰਕੇ ਅਸੀਂ ਉਹਨਾਂ ਦੀ ਕੁਛ ਨਾ ਕੁਛ ਤਿਲ ਫੁੱਲ ਮਦਦ ਕਰ ਸਕੀਏ, ਤਾਂ ਕਿ ਸਾਨੂੰ ਰੱਬ ਨੇ ਕੋਈ ਸ਼ਕਤੀ ਬਖਸ਼ੀ ਆ, ਅਸੀਂ ਲੋਕਾਂ ਦੀ ਕਿਸੇ ਦੀ ਮਦਦ ਕਰੀਏ। ਉਹਦੇ ਸੰਬੰਧ ਵਿੱਚ ਅਸੀਂ ਅੱਜ ਪਾਤੜਾਂ ਦੀ ਸਬ ਡਿਵੀਜ਼ਨ ਦੇ ਜਿੰਨੇ ਵੀ ਮੁਲਾਜ਼ਮ ਜਿਹੜੇ ਇਹਨਾਂ ਦੇ 80 85 ਦੇ ਕਰੀਬ ਆ, ਇਹਨਾਂ ਨੇ ਸਾਨੂੰ ਅੱਜ 85,000 ਰੁਪਈਆ ਇਕੱਠਾ ਕਰਕੇ ਦਿੱਤਾ ਆ ਅਤੇ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਹੋਰ ਵੀ ਇਕੱਠਾ ਕਰ ਰਹੇ ਹਾਂ, ਤਾਂ ਕਿ ਅਸੀਂ ਹੜ੍ਹ ਪੀੜਤ ਜਿਹੜਾ ਸਾਡੇ ਪਟਿਆਲੇ ਡਿਸਟ੍ਰਿਕਟ ਦਾ ਜਿਹੜਾ ਸਭ ਤੋਂ ਵੱਧ ਅਫੈਕਟਡ ਪਿੰਡ ਹੋਊਗਾ, ਉਹਦੇ ਵਿੱਚ ਵੀ ਅਸੀਂ ਸਾਡੀ ਮਹੀਨੇ ਬਾਅਦ ਮੀਟਿੰਗ ਹੁੰਦੀ ਆ, ਉਹਦੇ ਵਿੱਚ ਡਿਸਕਸ ਕੀਤਾ ਜਾਊ ਕਿਹੜਾ ਪਿੰਡ ਜ਼ਿਆਦਾ ਅਫੈਕਟਡ ਆ, ਜਿੱਥੇ ਜ਼ਿਆਦਾ ਲੋੜ ਆ, ਉੱਥੇ ਉਹਦੇ ਮੁਤਾਬਕ ਅਸੀਂ ਡਾਇਰੈਕਟ ਉਹਨਾਂ ਨੂੰ ਦੇਵਾਂਗੇ। ਅਤੇ ਇਹਦੇ ਵਿੱਚ ਸਾਡੇ ਜਿਹੜੇ ਮੌਜੂਦਾ ਪੁਲਿਸ ਅਫਸਰ ਆ, ਉਹਨਾਂ ਨੂੰ ਜ਼ਰੂਰ ਨਾਲ ਸ਼ਾਮਲ ਕਰਾਂਗੇ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਪੁਲਿਸ ਇਕੱਲੀ ਲਾਅ ਐਂਡ ਆਰਡਰ ਵਾਸਤੇ ਨਹੀਂ, ਅਸੀਂ ਲੋਕਾਂ ਦੀ ਸੇਵਾ ਵਾਸਤੇ ਹਾਂ, ਖਾਸ ਕਰਕੇ ਰਿਟਾਇਰ ਜਿਹੜੇ ਮੁਲਾਜ਼ਮ ਆ, ਕਿਉਂਕਿ ਉਹ ਪਿੰਡਾਂ 'ਚੋਂ ਰਹਿਣ ਵਾਲੇ ਆ ਅਤੇ ਇਸ ਕਰਕੇ ਸਾਨੂੰ ਪਿੰਡਾਂ ਦੇ ਲੋਕਾਂ ਦਾ ਦੁੱਖਾਂ ਦਾ ਪਤਾ।
ਸਰ, ਇਸ ਤੋਂ ਇਲਾਵਾ ਹੋਰ ਵੀ ਕੁਝ ਜਿਹੜੇ ਸੋਸ਼ਲ, ਮਤਲਬ ਜਿਸ ਤਰ੍ਹਾਂ ਵਰਕਰ ਦਾ ਕੰਮ ਕਰਦੇ ਆ, ਜਿਵੇਂ ਕੋਈ ਕੈਂਪ ਲਵਾਉਣਾ ਜਾਂ ਕਿਸੇ ਦੀ ਲੋੜਵੰਦ ਦੀ ਸਹਾਇਤਾ ਕਰਨੀ ਹੈ, ਇਸ ਤਰ੍ਹਾਂ ਦੇ ਵੀ ਕੋਈ ਹੋਰ ਉਪਰਾਲੇ ਕੀਤੇ ਜਾਂਦੇ?
ਅਸੀਂ ਕਰਦੇ ਹਾਂ, ਜਿਵੇਂ ਮੈਂ ਇੱਕ ਦੋਸਤ ਕਲੱਬ ਆ ਸਾਡਾ ਪਟਿਆਲੇ ਬਣਿਆ ਹੋਇਆ, ਉਹਦਾ ਮੈਂ ਪ੍ਰਧਾਨ ਆ। ਅਸੀਂ ਹੁਣ ਬਲਵੇੜੇ ਕੈਂਪ ਲਾਇਆ ਸੀ, ਪਹਿਲਾਂ ਅਸੀਂ ਝੰਡੀ ਪਿੰਡ ਲਾਇਆ ਸੀ, ਉੱਥੇ ਅਸੀਂ ਅੱਖਾਂ ਦਾ ਕੈਂਪ ਲਵਾਇਆ ਸੀਗਾ। ਉਹਦੇ 'ਚ ਜਿਵੇਂ ਸਕੂਲ ਦੇ ਬੱਚਿਆਂ ਨੂੰ ਮੋਟੀਵੇਟ ਕਰਨਾ ਅਤੇ ਉਹਨਾਂ ਦੇ ਵਾਸਤੇ ਦੱਸਣਾ ਅਤੇ ਜਿਹੜੀਆਂ ਨਸ਼ਿਆਂ ਤੋਂ ਬਚਾਉਣਾ, ਅਤੇ ਉਹਦੇ ਵਿੱਚ ਸੋਢੀ ਡਾਕਟਰ ਆ ਸਾਡੇ ਪਟਿਆਲੇ ਤੋਂ ਬਹੁਤ ਵਧੀਆ, ਉਹ ਆਉਣ ਬਹੁਤ ਘੱਟ ਪੈਸਿਆਂ 'ਤੇ ਉਹ ਆਪਰੇਸ਼ਨ ਕਰਦਾ। ਅਸੀਂ ਘੱਟੋ ਘੱਟ 100 ਦੇ ਕਰੀਬ ਆਪਰੇਸ਼ਨ ਕਰਾ ਚੁੱਕੇ। ਇੱਕ ਆਪਰੇਸ਼ਨ ਦਾ 4000 ਰੁਪਈਆ ਉਹ ਲੈਂਦਾ। ਉਹਦੇ ਵਿੱਚ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਦਾ ਸਾਨੂੰ ਪਤਾ ਲੱਗਦਾ ਕਿ ਕਿਹੜਾ ਬੰਦਾ ਐਕਚੁਅਲੀ ਲੋੜਵੰਦ ਆ ਜਾਂ ਦੂਜਾ ਆ, ਉਹਦੀ ਮਦਦ ਕਰਦੇ ਹਾਂ। ਮੈਂ ਤਾਂ ਸਾਰੇ ਮੁਲਾਜ਼ਮਾਂ ਨੂੰ ਇਹੀ ਰਿਕੁਐਸਟ ਕਰੂੰਗਾ, ਆਪਾਂ ਨੂੰ ਡਾਇਰੈਕਟ ਜਿਹੜੇ ਬੰਦੇ ਨੂੰ ਲੋੜ ਆ, ਉਹਨੂੰ ਸਿੱਧੇ ਆਪਾਂ ਮਿਲ ਕੇ ਆਪਣੇ ਬੰਦਿਆਂ 'ਚ ਆਪਣੇ 'ਚ ਪਰਮਾਤਮਾ ਨੇ ਬਹੁਤ ਪੈਨਸ਼ਨ ਮਿਲਦੀ ਆ, ਆਪਾਂ ਉਹਦੇ ਚੋਂ ਗੁਰੂ ਗੋਬਿੰਦ ਸਿੰਘ ਨੇ ਦਸਵੰਧ ਕੱਢਣ ਨੂੰ ਵੀ ਕਿਹਾ ਸੀਗਾ, ਆਪਾਂ ਆਪਦਾ ਕੱਢ ਕੇ ਉਹ ਬੰਦੇ ਦੀ ਡਾਇਰੈਕਟ ਮਦਦ ਕਰੀਏ, ਤਾਂ ਕਿ ਪੁਲਿਸ ਲੋਕਾਂ ਨੂੰ ਇਹ ਮਹਿਸੂਸ ਹੋਵੇ ਵੀ ਪੁਲਿਸ ਇਕੱਲੀ ਲਾਅ ਐਂਡ ਵਾਸਤੇ ਨਹੀਂ, ਇਹ ਸਾਰੇ ਕੰਮਾਂ ਵਾਸਤੇ, ਖਾਸ ਕਰਕੇ ਵੈਲਫੇਅਰ ਵਾਸਤੇ। ਸਾਡੀ ਜਿਹੜੀ ਯੂਨੀਅਨ ਆ, ਉਹਦੇ ਵਿੱਚ ਦਾ ਮੇਨ ਮਕਸਦ ਹੀ ਵੈਲਫੇਅਰ ਆ, ਵੀ ਤਾਂ ਕਿ ਲੋਕਾਂ ਦਾ, ਮੁਲਾਜ਼ਮਾਂ ਦਾ ਵੈਲਫੇਅਰ, ਮੈਡੀਕਲ ਚੈੱਕਅਪ ਹੁੰਦਾ ਹੋਵੇ। ਜੇ ਸਿਹਤ ਆ ਤੇ ਤਾਂ ਹੀ ਸਾਰਾ ਕੁਝ ਹੈ। ਇਸ ਕਰਕੇ ਸਾਰੇ ਮੁਲਾਜ਼ਮ ਨੂੰ ਕਹਿੰਦਾ, ਤੁਸੀਂ ਆਪਦੀ ਸਿਹਤ ਦਾ ਖਾਸ ਖਿਆਲ ਰੱਖੋ ਜੀ।
ਵੱਖ-ਵੱਖ ਡਿਊਟੀਆਂ ਤੇ ਅਹੁਦੇ ਕਰ ਚੁੱਕੇ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਨੇ, ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਇੱਕ ਸਿਰਫ ਇੱਕ ਇਹੀ ਉਪਰਾਲਾ ਨਹੀਂ ਹੈ ਉਹਨਾਂ ਦਾ, ਔਰ ਜਿਹੜਾ ਸਮਾਜ ਸੇਵਾ ਦੇ ਕੰਮਾਂ ਵਿੱਚ ਵੀ ਵੱਧ ਚੜ੍ਹ ਕੇ ਇਹਨਾਂ ਵੱਲੋਂ ਹੱਥ ਵਟਾਇਆ ਜਾ ਰਿਹਾ ਹੈ, ਜਿਹੜਾ ਕਿ ਅੱਜ ਹੜ੍ਹ ਪੀੜਤਾਂ ਵਾਸਤੇ ਵੀ ਇਹਨਾਂ ਵੱਲੋਂ ਰਾਸ਼ੀ ਇਕੱਠੀ ਕੀਤੀ ਗਈ ਹੈ ਔਰ ਹੜ੍ਹ ਪੀੜਤਾਂ ਦੇ ਤੱਕ ਪਹੁੰਚਾਈ ਜਾਵੇਗੀ। ਔਰ ਕਿਸ ਤਰ੍ਹਾਂ ਦੇ ਹੋਰ ਵੀ ਇਹਨਾਂ ਦੇ ਜਿਹੜੇ ਸਮਾਜ ਸੇਵੀ ਉਪਰਾਲੇ ਇਸ ਵਕਤ ਦੇਖਣ ਨੂੰ ਮਿਲ ਰਹੇ ਨੇ, ਬਹੁਤ ਚੰਗਾ ਸ਼ਲਾਘਾਯੋਗ ਕਦਮ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕੋਲੋਂ ਹੋਰ ਮੁਲਾਜ਼ਮ ਵੀ ਕਿਸ ਤਰ੍ਹਾਂ ਦੀ ਸੀਖ।